ਛਪਾਵਾਂ ਕੁੜੀ ਮੈਂ ਔਲਖਾਂ ਦੀ ਬੋਲੀ ਸਮਝ ਸੋਚ ਕੇ ਪਾਵਾਂ, ਜਿਹੜੀ ਮੇਰੀ ਬੋਲੀ ਦਾ ਜਵਾਬ ਨਾ ਦੇ ਉਹਨੂੰ ਗੱਜ ਕੇ ਫਤਿਹ ਬੁਲਾਵਾਂ। ਤੇ ਆ ਕੇ ਸਤਿਗੁਰ ਨੂੰ ਫੇਰ ਕਿਤੇ ਵਿੱਚ ਆਵਾਂ, ਤੇ ਆ ਕੇ ਸਤਿਗੁਰ ਨੂੰ ਫੇਰ ਕਿਤੇ ਵਿੱਚ ਆਵਾਂ, ਤੇ ਆ ਕੇ ਸਤਿਗੁਰ ਨੂੰ ਫੇਰ ਕਿਤੇ ਵਿੱਚ ਆਵਾਂ।
ਮਰੋੜ ਸੀ ਵੇ ਜ਼ਾਲਮਾ, ਗੁਰੂ ਜੀ ਡਾਕ ਮਰੋੜ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਜਦੋਂ
ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਉੱਡਣ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀ ਵੇ। ਸੰਨਾ ਭਰਿਆ ਖੀਰ ਦਾ ਮੈਂ ਲੈ ਚਵਾਰੇ ਚੜਦੀ, ਮੁਖੋਂ ਬੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ, ਮੁਖੋਂ ਬੋਲ ਪੂਰਨ ਵੇ ਮੈਂ ਪੂਰਨ ਪੂਰਨ ਕਰਦੀ, ਮੁਖੋਂ ਬੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ।
ਲਾਲਾ ਦੇ
ਨੱਚ ਨੀ ਮੇਲਣੇ ਲੱਕ ਨੂੰ ਲਾ ਕੇ ਨੱਚ ਨੀ ਮੇਲਣੇ, ਲੱਕ ਨੂੰ ਹਿਲਾ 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 ਕੇ।
ਤੂੰ ਨੀ ਨਣਦ ਉਹ ਤੂੰ ਪਿਆਰਾ ਤੇਰਾ ਵੀਰ ਨੀ, ਜਦੋਂ ਗਾਲਾਂ ਕੱਢਦਾ ਦੰਦਾਂ ਦਾ ਹੱਸਦਾ
ਪੀਰ ਨੀ, ਜਦ ਗਾਲਾਂ
ਦੰਦਾਂ ਦਾ ਹੱਸਦਾ ਪੀਰ ਨੀ, ਜਦ ਕਰਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਗਾਲਾਂ ਲੱਗਦੀ ਉਹ ਤੂੰ ਪਿਆਰਾ ਤੇਰਾ ਵੀਰ ਨੀ, ਜਦ ਮੁੱਕਾ ਮਾਰੇ ਪੋਰਾ ਨਾ
ਲੱਗਦੀ ਪੀੜ ਨੀ, ਜਦ ਮੁੱਕਾ ਮਾਰੇ ਪੋਰਾ ਨਾ ਲੱਗਦੀ ਪੀੜ ਨੀ, ਜਦ ਮੁੱਕਾ ਮਾਰੇ ਪੋਰਾ ਨਾ ਲੱਗਦੀ ਪੀੜ ਨੀ, ਜਦ ਮੁੱਕਾ ਮਾਰੇ ਪੋਰਾ ਨਾ ਲੱਗਦੀ ਪੀੜ ਨੀ।
ਘੜੇ ਵਿੱਚ ਰੂੰ ਗੇੜਾ ਦੇ ਨੀ ਭਾਬੀਏ, ਢੋਲਕ ਵਰਗੀ ਤੂੰ ਗੇੜਾ ਨੀ ਭਾਬੀਏ, ਢੋਲਕ ਵਰਗੀ ਤੂੰ ਗੇੜਾ ਦੇ ਨੀ।
ਪੱਗ ਦੀ ਵੇ ਤੈਨੂੰ ਸੋਭਾ ਸਾਰੇ ਜੱਗ ਦੀ ਵੇ, ਤੈਨੂੰ ਸੋਭਾ ਸਾਰੇ ਜੱਗ ਦੀ ਵੇ, ਸੋਭਾ ਸਾਰੇ ਜੱਗ ਦੀ ਵੇ, ਤੈਨੂੰ ਸੋਭਾ ਸਾਰੇ ਜੱਗ ਦੀ ਵੇ। ਭੈਣੇ ਕੁੜਤੀ ਸਮਾ ਦੂੰ ਪੱਗ ਦੀ ਨੀ, ਤੂੰ ਤਾਂ ਲੱਜਿਆ ਰੱਖ ਲਈ ਜੱਗ ਦੀ ਨੀ,
ਤੂੰ ਤਾਂ ਲੱਜਿਆ ਰੱਖ ਲਈ ਜੱਗ ਦੀ ਨੀ, ਤੂੰ ਤਾਂ ਲੱਜਿਆ ਰੱਖ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਪਤਲੋ, ਤੇਰਾ ਗਿੱਧਾ ਸਾਰੇ ਪਿੰਡ ਦੀ ਪਸੰਦ ਪਤਲੋ, ਤੇਰਾ ਗਿੱਧਾ ਸਾਰੇ ਪਿੰਡ ਦੀ ਪਸੰਦ ਪਤਲੋ, ਤੇਰਾ ਗਿੱਧਾ ਸਾਰੇ ਪਿੰਡ ਦੀ ਪਸੰਦ ਪਤਲੋ।
ਨੀ ਮੈਂ ਪਾਉ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਉ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਉ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਉ ਨੱਚ ਗਿੱਧੇ ਵਿੱਚ ਤੂੰ। ਲੱਤ ਮਾਰੀ ਨੱਚਣਾ ਤਾਂ ਹੁਣ ਨੱਚ ਲਾ, ਚੁੱਲ੍ਹੇ 'ਚ ਲੱਤ ਮਾਰੀ ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ।
ਸੁਨੱਖੀਏ ਨਾ ਸੱਸ ਨੱਚੀਏ,
ਆ ਨੀ ਸੁਨੱਖੀਏ ਨਾ ਸੱਸ ਨੱਚੀਏ, ਆ ਨੀ ਸੁਨੱਖੀਏ ਨਾ ਸੱਸ ਨੱਚੀਏ, ਆ ਨੀ ਸੁਨੱਖੀਏ ਨਾ ਸੱਸ ਨੱਚੀਏ।
ਵਾਲਿਓ ਵੇ ਉੱਠ ਲੱਗੇ ਨੇ ਸੰਗਰੂਰ ਨੂੰ, ਵਾਲਿਓ ਵੇ ਉੱਠ ਲੱਗੇ ਨੇ ਸੰਗਰੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ।
ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਬਾਲਣ ਹੈ ਨੀ ਵੇ ਤੰਦੂਰ। ਹੁਣ ਬਣੀਆਂ, ਹੁਣ ਬਣੀਆਂ ਕਸਾਰ ਜਾੜੀਆਂ, ਹੁਣ ਬਣੀਆਂ, ਹੁਣ ਬਣੀਆਂ ਦੀਆਂ ਕਸਾਰ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਆ, ਨੱਚਣ ਵਾਲੀ ਨਾ ਹਾਰੀ ਵੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ
ਹਾਰੀ ਨਾ ਹਾਰੀ ਨਾ ਬੱਲੇ ਗਿੱਧਾ
ਹਾਰ ਗਿਆ, ਹਾਰੀ ਨਾ ਹਾਰੀ ਨਾ ਬਲਵੇਣੇ ਗਿੱਧਾ ਹਾਰ ਗਿਆ, ਹਾਰੀ ਨਾ ਹਾਰੀ ਨਾ ਗਿੱਧਾ ਹਾਰ ਗਿਆ, ਹਾਰੀ ਨਾ।
ਅੱਜ ਲੱਗ ਜੂ ਪਤਾ, ਨੱਚ ਬਰਾਬਰ ਬਰਾਬਰ ਮੇਰੇ,
ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ।
ਗੱਡੀਆਂ ਵਾਲੇ ਆਏ, ਪੱਕੇ ਬੱਲੇ ਲਾਉਂਦੇ ਕੱਸ ਕੱਸ ਕੇ। ਦੋ ਗੱਡੀਆਂ ਵਾਲੇ ਆਏ, ਪੱਕੇ ਬੱਲੇ ਲਾਉਂਦੇ ਕੱਸ ਕੱਸ ਕੇ। ਦੋ ਗੱਡੀਆਂ ਵਾਲੇ ਆਏ, ਪੱਕੇ ਬੱਲੇ ਲਾਉਂਦੇ ਕੱਸ।
ਛੋਲੇ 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 ਬੱਕਰ ਕੁੜਮਾਂ ਦੀ ਗੱਡੀ ਖੜੀ ਬਣਾਉਂਦੇ ਓਲੇ, ਗੱਡੀ ਵਿੱਚ ਮੈਂ ਰੋਵਾਂ, ਮੇਰੀ ਪੱਤ ਵਿੱਚ ਰੋਣ ਪਟੋਲੇ। ਇੱਕ ਕੰਧ ਘੱਟ ਪੈ ਗਿਆ, ਮੇਰੀ ਨਣਦ ਬਲੋਟੇ ਤੋਲੇ। ਲੌਂਗ ਦਲੀਪੋ ਦਾ ਵਿੱਚ ਗਵੜੇ ਦੇ ਬੋਲੇ। ਲੌਂਗ ਦਲੀਪੋ ਦਾ ਵਿੱਚ ਗਵੜੇ ਦੇ ਬੋਲੇ। ਲੌਂਗ ਦਲੀਪੋ ਦਾ ਵਿੱਚ ਗਵੜੇ ਦੇ ਬੋਲੇ। ਮੇਰਾ ਕੋਲ ਜਖਾੜਾ ਰੋਂਦਾ ਕੰਸ ਬਣਾਇਆ ਗਈ, ਮੱਝਾਂ ਚਾਰਦਾ ਦੇਵਰ ਰੋਂਦਾ, ਮਰ ਗਈ ਭਾਬੋ ਮੇਰੀ ਗਈ ਕੁੜੀਆਂ ਦੇ ਵਿੱਚ ਸਾਰਾ। ਵਗਦੀ ਨਦੀ ਦੇ ਵਿੱਚ ਆਦੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ।
ਭਰਿਆ ਪਿਆ ਬਨੇਰਾ ਤੇਰੀ ਸੁਰਖੀ ਨੇ।
ਆਪ ਤਾਂ ਮੁੰਡੇ ਨੇ ਛਾਪਾਂ ਕਰਾ ਲਈਆਂ, ਸਾਨੂੰ ਖਾ ਦੇ ਛੱਲੇ ਮੁੰਡਿਆ ਪਾਵੇਂ ਲਾ ਬੱਕਰਾਂ ਦੇ ਛੱਲੇ ਮੁੰਡਿਆ, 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 ਪਾਵੇਂ।
ਤੇਰਾ ਮੇਰਾ ਪਿਆਰ ਸੀ ਕੁੜੀਏ, ਤੇਰਾ ਮੇਰਾ ਪਿਆਰ ਸੀ ਕੁੜੀਏ, ਜਿਹੜਾ ਪਿਆਰ ਸੀ ਤੋੜੂਗਾ ਸਰਕਾਰੇ, ਦੱਸਣਾ ਹੀ ਆਪਾਂ ਦੋਨਾਂ ਨੇ।
ਵਿਛਾੜੇ ਦੇ ਨੱਚਣੀ ਆਪਾਂ ਦੋਨਾਂ ਨੇ, ਵਿਛਾੜੇ ਦੇ ਨੱਚਣੀ ਆਪਾਂ ਦੋਨਾਂ ਨੇ।
ਮੈਂ ਨਹੀਂ ਝੂਟਾ ਲੈਣਾ, ਮੈਂ ਤਾਂ ਆਪੇ ਲਊਂਗੀ। ਦੀਦੀ ਮਾੜਾ ਫੜੀ ਮੈਂ ਬਸ। ਬਣ ਗਈ ਬਸ। ਵੀਡੀਓ ਬਣਾ ਲੈਣ ਤੇ ਕਾਕੂ ਨੂੰ ਆਇਆ ਕਿ ਬਣਾ ਦੇਣਾ ਬਾਈ ਨਹੀਂ
ਜਿਵੇਂ।
ਚਲ ਆ ਜਾਓ ਕੋਈ ਜਣਾ ਹੋਰ। ਆ ਮੇਰੇ ਆਂਟੀ ਮੈਂ ਹਾਂ ਹਾਂ ਲੈ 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 ਬਣਾ ਲਈ ਵੀਡੀਓ ਤੇ ਆ ਜਾ ਇੱਧਰ। ਕੁਛ ਜਣੇ ਇੱਧਰ ਵੀ ਆ ਜਾਓ ਸਾਰੇ ਜਣੇ।
ਪੁੱਤ।
ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਬਹੁਤ ਹੀ ਵਧੀਆ ਪ੍ਰੋਗਰਾਮ ਹੈ ਤੇ ਸਾਰੀਆਂ ਮੇਰੀਆਂ ਭੈਣਾਂ ਬਹੁਤ ਸੋਹਣੀਆਂ ਲੱਗ ਰਹੀਆਂ। ਮੈਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਵੀ ਤੁਸੀਂ ਆਪਣੇ ਕਲਚਰ ਨੂੰ ਅਜੇ ਵੀ ਅੱਗੇ ਜਿੰਦਾ ਰੱਖਿਆ ਆ। ਮੈਂ ਦੇਖਿਆ ਜਿਵੇਂ ਚਰਖੇ, ਮਟਕੇ, ਫੁਲਕਾਰੀਆਂ, ਪੱਖੇ ਬਹੁਤ ਵਧੀਆ। ਸਾਰੇ ਬੱਚੇ ਆ, ਬੱਚੀਆਂ ਬਹੁਤ ਸੋਹਣੀਆਂ ਤਿਆਰ ਹੋਈਆਂ ਲੱਗਦੀਆਂ ਤੇ ਮੈਨੂੰ ਬਹੁਤ ਵਧੀਆ ਲੱਗਿਆ। ਹਾਂਜੀ, thank you.
ਹੱਥ ਰੱਖਿਓ ਵੀਰੇ ਨਾਲ ਹੱਥ। ਇੱਕ ਮਿੰਟ ਬਈ, ਬਾਅਦ ਚ ਕਰੀਏ।
ਰੱਖੇ ਨਾਲ। ਚਲੋ ਜੀ। ਆਓ ਜੀ।
ਥੋੜਾ ਥੋੜਾ ਨੀਵਾਂ ਕਰਾ ਲਓ।
ਇੱਕ ਮਿੰਟ ਜੀ, ਸਾਹਮਣੇ ਦੇਖੋ ਜੀ।
ਧੰਨਵਾਦ ਕਰਦੀ ਹਾਂ ਇੰਨਾ ਮਾਣ ਤੇ ਸਤਿਕਾਰ ਬਖਸ਼ਣ ਲਈ, ਸਪੈਸ਼ਲੀ ਸਤਨਾਮ ਭਾਈ ਸਾਹਿਬ, ਜਿਨ੍ਹਾਂ ਨੇ ਬੜੀ ਸ਼ਾਰਟ ਟਾਈਮ ਦੇ ਵਿੱਚ ਵੈਸੇ ਮੈਨੂੰ ਦੱਸਿਆ ਸੀਗਾ, ਪਰ ਮੈਂ ਕਿਹਾ ਵੀ ਜੇ ਇੰਨੇ ਮਾਨ ਆਦਰ ਸਤਿਕਾਰ ਦੇ ਨਾਲ ਮੈਨੂੰ ਇਨਵਾਈਟ ਕੀਤਾ ਤਾਂ ਪਹੁੰਚਣਾ ਚਾਹੀਦਾ ਆ। Thank you, thank you so much. ਮੈਂ ਪਿੰਡ ਚੰਦਬਾਜੇ ਦੇ ਲਈ ਚੌਵੀ ਘੰਟੇ ਹਾਜ਼ਰ ਆ। ਈਵਨ ਕਿ ਜਿਹੜੇ ਚੌਂਕੀ ਦੇ ਵਿੱਚ ਪਿੰਡ ਪੈਂਦੇ ਆ, ਅਸੀਂ ਚੌਵੀ ਘੰਟੇ। ਭੈਣ ਵੀਰ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਤੁਸੀਂ ਬੇਝਿਜਕ ਮੈਨੂੰ ਕਾਲ ਕਰ ਸਕਦੇ ਹੋ, ਕਦੇ ਵੀ ਚੌਂਕੀ ਆ ਕੇ ਮਿਲ ਸਕਦੇ ਹੋ। ਦੇਖੋ, ਮੈਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਸਾਡਾ ਜਿਹੜਾ ਪੰਜਾਬੀ ਵਿਰਸਾ ਆ, ਅੱਜ ਵੀ ਇਹਨੂੰ ਲਗਾਤਾਰ ਬਰਕਰਾਰ ਰੱਖਿਆ ਜਾ ਰਿਹਾ ਆ। ਇੱਥੇ ਬਹੁਤ ਵਧੀਆ ਲੱਗਿਆ, ਜਿਵੇਂ ਚਰਖਾ, ਮਟਕੇ, ਜਿਹੜਾ ਪੁਰਾਣਾ ਕਲਚਰ, ਪੰਜਾਬੀ ਸੱਭਿਆਚਾਰ ਦੇਖ ਕੇ ਬਹੁਤ ਵਧੀਆ ਲੱਗਿਆ। ਅਤੇ ਮੈਂ ਚਾਹੁੰਦੀ ਆ ਵੀ ਜਿਹੜੀਆਂ ਸਾਡੀਆਂ ਪੰਜਾਬੀ ਮੁਟਿਆਰਾਂ ਆ, ਪੰਜਾਬੀ ਕੁੜੀਆਂ, ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਦੇਖੋ ਇੰਸਟਾ 'ਤੇ, ਬਟ ਫਿਰ ਵੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਇਹਨਾਂ ਨੇ ਸਾਡੇ ਪੰਜਾਬੀ ਕਲਚਰ ਨੂੰ ਅੱਜ ਵੀ ਅੱਗੇ ਤੋਰ ਕੇ ਰੱਖਿਆ ਹੋਇਆ।
ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹੂੰਗੀ, ਆਪਾਂ ਨੂੰ ਪੰਜਾਬੀ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ। ਜਿਹੜਾ ਸਾਡਾ ਪੰਜਾਬ ਸੋਨੇ ਦੀ ਚਿੜੀ ਸੀਗੀ, ਦੇਖੋ
ਪੰਜਾਬ ਨੂੰ ਜਿਹੜਾ ਇੱਕ ਬਿਮਾਰੀ ਲੱਗ ਚੁੱਕੀ ਆ, ਜਿਹੜਾ ਨਸ਼ਾ ਆ, ਘੁਣ ਵਾਂਗੂ ਖਾ ਰਿਹਾ ਆ। ਪਰ ਮੈਂ ਚਾਹੁੰਦੀ ਹਾਂ ਕਿ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਨੂੰ ਅੱਜ ਵੀ ਅੱਗੇ ਤੋਰਿਆ ਜਾਏ ਤਾਂ ਬਹੁਤ ਵਧੀਆ।
ਇਹ ਬਹੁਤ ਵਧੀਆ ਜੀ ਸੱਭਿਆਚਾਰਕ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੂ। ਹੁਣ ਨਹੀਂ ਪਤਾ ਸੀਗਾ ਬੱਚਿਆਂ ਨੂੰ, ਅੱਗੇ ਜਿਵੇਂ ਤੀਆਂ ਮਨਾਉਂਦੇ ਸੀ, ਨਹੀਂ ਸੀ, ਹੁਣ ਵੀ ਪਤਾ ਲੱਗਣ ਲੱਗ ਗਿਆ। ਹਰ ਸਾਲ ਇਹ ਤਿਉਹਾਰ ਮਨਾਇਆ ਜਾਂਦਾ।
ਕਿੰਨੀ ਦੇਰ ਤੋਂ ਜਿਹੜਾ ਇੱਥੇ ਪ੍ਰੋਗਰਾਮ ਕਰਾ ਰਹੇ ਹੋ?
ਇੱਥੇ ਹੋ ਗਏ ਜੀ ਤਿੰਨ ਤਿੰਨ ਕੁ ਸਾਲ ਹੋ ਗਏ।
ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ?
ਬਹੁਤ ਵਧੀਆ ਮਿਲਦਾ ਜੀ ਪਿੰਡ ਦਾ ਸਹਿਯੋਗ, ਕਮੇਟੀ ਵਾਲਿਆਂ ਦਾ, ਸਾਰੇ ਪਿੰਡ ਦਾ, ਨਗਰ ਦਾ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਇਹੀ ਸੁਨੇਹਾ ਜੀ ਸਾਰੇ ਬੱਚਿਆਂ ਨੂੰ, ਮੇਰਾ ਇਹੀ ਸੁਨੇਹਾ ਵੀ ਨਸ਼ਿਆਂ ਤੋਂ ਬਚਣ ਤੇ ਇੱਧਰ ਸੱਭਿਆਚਾਰ ਵੱਲ ਆਉਣ, ਆਪਦੇ ਵਿਰਸੇ ਨੂੰ ਪਛਾਣਨ।
ਬਾਈ ਜੀ, ਜਿਸ ਤਰ੍ਹਾਂ ਤੁਸੀਂ ਤੀਆਂ ਦਾ ਤਿਉਹਾਰ ਇੱਥੇ ਮਨਾ ਰਹੇ ਹੋ, ਕਿੰਨੀ ਦੇਰ ਤੋਂ ਮਨਾ ਰਹੇ ਹੋ?
ਸਤਨਾਮ ਸਿੰਘ ਜੀ। ਅਸੀਂ ਸਾਨੂੰ ਪੰਜ ਸਾਲ ਹੋ ਗਏ ਜੀ, ਅਸੀਂ ਆਏ ਸਾਲ ਕਰਾਉਂਦੇ ਹਾਂ ਜੀ।
ਇਹ ਇਕੱਲੇ ਕਰਾ ਰਹੇ ਹੋ ਕਿ ਪਿੰਡ ਦਾ ਸਹਿਯੋਗ?
ਨਹੀਂ, ਪਿੰਡ ਦੇ ਸਹਿਯੋਗ ਨਾਲ ਹੀ ਕਰਾਉਂਦੇ ਹਾਂ ਜੀ।
ਹਾਂਜੀ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ?
ਪਿੰਡ ਦੇ ਸਹਿਯੋਗ ਨਾਲ ਕਰਾਉਂਦੇ ਹਾਂ ਜੀ। ਪਿੰਡ ਦਾ ਬਹੁਤ ਵਧੀਆ ਸਹਿਯੋਗ ਮਿਲਦਾ ਜੀ।
ਜਿਸ ਤਰ੍ਹਾਂ ਸੱਭਿਆਚਾਰ ਜਿਹੜਾ ਆਪਣਾ ਹੈਗਾ ਉਹ ਲੋਪ ਹੁੰਦਾ ਜਾ ਰਿਹਾ, ਕੀ ਸੁਨੇਹਾ ਦੇ ਰਹੇ ਹੋ?
ਲੋਪ ਹੁੰਦਾ ਜੀ। ਅਸੀਂ ਜੀ ਅਸੀਂ ਉਹਨੂੰ ਜਾਗਰੂਕ ਰੱਖਣਾ ਚਾਹੁੰਦੇ ਹਾਂ ਜੀ। ਅਸੀਂ ਇਸੇ ਕਾਰਨ ਹੀ ਵੀ ਅਸੀਂ ਆਏ ਸਾਲ ਵੀ ਕਰਦੇ ਹਾਂ।